ਚੱਲਦਾ ਕੰਮ ਮਾਰੋ ਮਾਰ ਬਾਈ, ਉਰੇ ਚੱਲਣਾ ਬਾਈ ਕੱਲ੍ਹ ਨੂੰ ਪ੍ਰੋਗਰਾਮ ਦੇਖੋ। ਹਾਂ ਪੂਰੀ ਮੁਆਇਨਾ ਕਰਨਾ ਹੈ ਵਾ, ਮੁਆਇਨਾ ਕਰਨਾ ਹੈ ਵਾ ਵੀ ਕਿਆ ਸਿਸਟਮ ਹੈ। ਵਧੀਆ ਪ੍ਰੋਜੈਕਟ ਆ ਬਾਈ ਸਾਰਾ। ਹਾਂ ਦੇਖ ਲਿਆ,
ਇਧਰ ਲੈ ਕੇ ਚੱਲਦੇ।
ਲੈ ਕੇ ਚੱਲਦੇ ਆ। ਪੈਲਸ ਬਾਈ ਇੱਕ ਨੰਬਰ ਬਣਾਇਆ ਪਿਆ। ਮਾਰਨਿੰਗ ਟਾਈਮ ਬਾਈ, ਸਵੇਰੇ ਸਵੇਰੇ ਮੰਡੀ 'ਚ ਆਏ ਪਏ ਆ। ਕਹਿੰਦੇ ਮੁੰਡੇ ਵਿਆਹ ਵਾਲਾ ਸਮਾਨ ਲੈਣ ਆਏ ਪਏ, ਬਿੰਦਰ ਬਾਈ, ਭੂਰੀ ਬਾਈ ਤੇ ਬਿੱਦ ਮੈਂ। ਭੂਰੀ ਵਾੜਿਆ ਵਾ ਟਰਾਲੇ 'ਚ ਬਾਈ, ਕੂਕਾ ਮਾਰਦਾ ਪੂਰੀਆਂ। ਪੰਜ ਬੰਦੇ ਲੱਗੇ ਵੇ ਸਮਾਨ ਲੱਦਣ। ਹੋਰ ਬਾਈ ਠੀਕ ਹੈ?
ਸਤਿ ਸ੍ਰੀ ਅਕਾਲ ਜੀ। ਵਧੀਆ।
ਬਿੰਦਰ ਬਾਈ ਤੇਰੀ ਸਖਤ ਡਿਊਟੀ ਪੱਕੀ ਉਹ ਹੁੰਦੀ ਹੈ ਵਿਆਹ 'ਚ।
ਉਹ ਹੈਗਾ ਵੈਸੇ ਡਿਊਟੀ ਮੇਰੀ।
ਹਾਂ ਉਹ ਪੂਰੀ ਤੇ ਕੂਕਾ ਨਹੀਂ ਮਾਰਨੀਆਂ, ਨਾਲੇ ਗੱਲ ਸੁਣ ਲੈ ਮੇਰੀ, ਤੇਰਾ ਕੂਕਾ ਪਰੇ ਸੁਣਦੀ ਹੈ।
ਓਏ ਆ ਗਿਆ।
ਉਹ ਪੂਰਾ ਮਾਲ ਆ ਜਾਊਗਾ।
ਹਾਂ ਹਾਂ
ਹਾਂ
ਆ ਜਾਓ, ਫਲ ਫਰੂਟ ਫਲ। ਪੀਲਾ ਸੇਬ, ਪੀਲਾ ਸੇਬ, ਆ ਜਾਓ ਆ ਜਾਓ, ਪੀਲਾ ਸੇਬ।
ਬੋਲੀ ਆ ਦੇ ਦੇ ਹੁਣ ਇੱਕ। ਜੇ ਮਾਲ ਘਟ ਗਿਆ ਦੇਖ ਲੈ ਤੇਰੀ ਜ਼ਿੰਮੇਵਾਰੀ ਹੈ ਵਿੱਚ।
ਮਾਲ ਨਹੀਂ ਘਟਣ ਦਿੰਦੇ ਬਾਈ, ਕਹਿੰਦਾ ਜਿੰਨੇ ਮਰਜ਼ੀ ਲੱਦ ਲਵਾਂ ਕੋਈ ਨਾ, ਬਿੱਟ ਤਾਂ ਚੱਲੇ ਜਾਣਾ।
ਉਹ ਆਮਨੇ ਦਾ ਵਿਆਹ ਨੂੰ ਕਿੱਡਾ ਕੁ ਟਰਾਲਾ ਲੈ ਕੇ ਤੇ ਲੱਦ ਗਏ?
ਬਹੁਤ ਬੜਾ ਦਾ ਬਾਈ ਉਹ ਵੀ।
ਹਾਂ ਸੰਤਰੇ
ਲੈ ਦੋ ਟਰਾਲੇ, ਦੋ ਟਰਾਲੇ ਤੇ ਦੋ ਸੰਗਤਰੇ ਬਹੁਤ ਤੇ ਪੂਰਾ ਆਏ।
ਮੱਛੀ ਬਾਤ ਹੈਗਾ ਤਾਂ ਯਾਰ ਬਾਈ ਇੱਕ ਗੱਲ ਹੈ, ਹੁਣ ਉਹ ਕੰਮ ਨਹੀਂ ਰਿਹਾ ਵੀ ਦੋ ਵਜੇ ਆਉਣੇ ਵਾਲਾ ਮੰਡੀ 'ਚ। ਹੁਣ ਤਾਂ
ਚੱਲ ਆਪਣੇ ਮੁੰਡੇ- ਪਿੰਡ ਦੇ ਮੁੰਡੇ ਹੈਗੇ ਆ।
ਹੈ ਵਿੰਦਰ ਬਾਈ, ਹੁਣ ਦੋ ਵਾਲਾ ਕੰਮ ਨਹੀਂ ਰਿਹਾ।
ਹਾਂਜੀ ਹਾਂ, ਨਹੀਂ ਦੋ ਵਾਲਾ ਤਾਂ ਹੈਗਾ ਵਾ ਮੁੰਡੇ ਆਪਣੇ, ਮੇਰੇ ਕਹਾਂ ਬੰਦਾ ਬੰਦੇ ਆਪਣੇ ਆਪਣੇ ਬੰਦੇ ਹੈਗੇ ਆ, ਆਪਣੇ ਬੰਦੇ ਹੈਗੇ।
ਹਾਂ ਹੂੰ ਉਹਦਾ ਫਾਇਦਾ ਹੋ ਗਿਆ। ਨਹੀਂ ਬਾਈ ਅੱਗੇ ਦੋ ਵਜੇ ਆਉਣਾ ਪੈਂਦਾ ਨਾ, ਹੁਣ ਸਾਡੇ ਲਾਗਲੇ ਪਿੰਡ ਕਮਾਲ ਬੱਤੇ ਵੀਰ ਹੈਗਾ ਏ ਪ੍ਰਧਾਨ ਬਾਈ, ਇਹਨਾਂ ਨੂੰ ਪਰਚੀ ਦੇ ਦਿੱਤੀ ਸੀ, ਪਰਚੀ ਗਲੇ ਕੰਮ ਹੋ ਗਿਆ ਹੈ ਪੂਰੀ
ਹਾਂ ਹਾਂ, ਪਰਚੀ ਨਾਲੇ ਹੁਣ ਤਾਂ।
ਪੂਰੀ। ਇੱਕ ਹੋਰ ਦੇਖਿਆ ਮੈਂ, ਲੱਦਣੇ ਵਾਲੇ ਵੀ ਬੰਦੇ ਹੈਗੇ ਉਰੇ, ਉਹ ਕੰਮ ਨਹੀਂ ਹੈਗਾ ਵੀ ਆਪ।
ਹਾਂ, ਉਹ ਲੱਦਣੇ ਵਾਲੇ ਹੈ ਨਹੀਂ ਉਹ ਬੰਦੇ, ਉਹਦੇ ਨਾਲ ਲਾਏ ਵੇ ਬਾਈ ਨੇ ਵੀ ਆਪਣੇ ਬੰਦੇ ਆ।
ਹਾਂ ਕਿੱਦਾਂ? ਆਹੋ ਦੋ ਬੰਦੇ ਨਿਊ ਮਿਲਦੇ ਨਹੀਂ ਹੈਗੇ
ਹਾਂ, ਮਿਲਦੇ ਨਹੀਂ ਹੈਗੇ ਬੰਦੇ ਬਾਈ।
ਬਾਈ। ਆ ਗੋਭੀ ਚਕਾ ਚਕਾ ਕੇ ਬਾਈ ਇੱਕ ਫੁੱਟ ਨੀਵਾ ਕਰਤਾ।
ਬਾਬੇ ਕੰਪਲੇਨ ਨਹੀਂ ਬੁਲਾਇਆ,
ਕੰਪਲੇਨ ਨਹੀਂ ਬੁਲਾਇਆ,
ਕੰਪਲੇਨ ਨਹੀਂ ਬੁਲਾਇਆ ਬਾਬੇ ਨੂੰ। ਪਹਿਲਾਂ ਡਰ ਕੇ ਆ ਗਏ ਜੀਤ ਹੁਣ ਇਹਨੂੰ ਥੰਮ ਜੱਪ ਲਾਉਣਾ
ਆਦੇ ਲੱਗਿਆ ਕਈ ਜਾਂਦਾ, ਕਹਿੰਦਾ ਬਾਬੇ ਨੂੰ ਕੰਪਲੇਨ ਨਹੀਂ ਬੁਲਾਇਆ ਹੈਗਾ ਇੱਕ ਨੂੰ।
ਲੈ ਕੇ ਗਿਆ, ਕਿਆ ਕਰੀਏ।
ਪੂਰੀ ਲਸਣ ਬਹੁਤ ਮਹਿੰਗਾ ਇਹ, ਦੇਖ ਕੇ ਰੱਖੀ।
ਕਿੰਨੇ ਬਣੇ ਜੀ? ਪੁਦੀਨਾ ਵੀ ਲੈ ਪੁਦੀਨਾ ਲੈਣਾ ਹੈ।
ਇੰਨਾ ਮਾਲ ਆ ਬਈ, ਆ ਸਾਰਾ ਹੀ ਸਾਡਾ ਹੀ ਆ ਜਿਹੜਾ ਕੱਢ ਕੇ ਰੱਖਿਆ ਹੋਇਆ। ਲੋ ਜੀ ਬਾਈ, ਮੋਟਾ ਮਾਲ ਆ ਗਿਆ ਸਾਰੇ ਹੀ।
ਅਮਨੇ ਸਾਡੇ ਵੀ ਉਹ ਪਰਾਂ ਪਾਰਟੀ ਵੀਰੇ, ਮਾੜਾ ਜਿਹਾ ਪਰਾਂ ਨੂੰ ਖੜ ਜਾਓ ਜੀ, ਖੜ ਜਾਓ। ਹਾਂ ਚੱਲ
ਚੱਲ ਪੂਰੀ ਮਿੰਤਾ ਇਹਦਾ ਟਰਾਲਾ ਖਾਲੀ ਰਹਿਣਾ ਤਾਂ ਟਰਾਲਾ ਸਾਰੀ ਭਰਤਾ।
ਆਹ ਆ ਦੇਖੋ ਕਿਹੜਾ ਲਪੇਟ ਲਪੇਟ ਰੱਖਿਆ ਵਾ।
ਇਹਦਾ ਮਰੂਦ ਆ,
ਹੁਣ ਇਹਦਾ ਕੰਬਲ ਮੈਂ ਤਾਰਦਾ।
ਮਰੂਦ, ਮਰਾਲ, ਫਰੂਟ ਚਾਟ ਬਾਈ, ਸਾਰੀ ਆਈਟਮਾਂ ਆ ਗਈਆਂ।
ਹੋ ਜਾ ਪਿੱਛੇ, ਪੈਰ ਚੱਕ। ਇਹ ਥੋੜਾ ਜਿਹਾ ਰਹਿੰਦਾ।
ਬਾ ਪੂਰਾ ਹੀ ਹੋ ਗਿਆ ਹੁਣ। ਐ ਦੇਖ ਲਓ ਭਾਈ, ਵਿਆਹ ਨੂੰ ਆਏ ਜਾਂਦਾ ਸਮਾਨ ਭਰ ਭਰ ਕੇ ਟਰਾਲੇ। ਫਿਰ ਇਹ ਸਬਜ਼ੀ ਮੰਡੀ 'ਚ ਸਾਜਰੇ ਗੇੜਾ ਮਾਰਨਾ ਹੀ ਪੈਂਦਾ ਹੈ ਪੂਰੀ।
ਹਾਂ
ਇਹ ਪੂਰੀ ਦੇ ਸਾਰਾ ਹੱਥਾਂ ਵੱਲ ਲੱਗਿਆ ਸਟਾਕ। ਹੁਣ ਗਿਣਤੀ ਜ਼ਿਆਦਾ ਤੈਨੂੰ, ਗਿਣਤੀ ਜ਼ਿਆਦਾ ਕਿਹੜਾ ਵਾਲ ਕਿਤੇ ਪਚਾਨਵੇਂ ਕਿੰਨਾ ਹੋ ਗਿਆ
ਹੈ ਪਚਾਨਵੇਂ ਹੋ ਗਏ। ਹਾਂ ਪਚਾਨਵੇਂ ਹੋ ਗਏ।
ਪੂਰੀ ਦੇ ਗਾਣੇ ਕਹਿੰਦਾ ਮੂਲੀ ਦੇ ਲੈ ਕਿੱਡੀ ਕਿੱਡੀ, ਪੂਰੀ ਟੀਕਾ ਲਾਇਆ ਹੋਇਆ।
ਦੇਖ ਤਾਂ ਸਹੀ ਤੂੰ।
ਹੈਂ, ਆਪਣੇ ਦੇਖ ਲੈ ਇਹ ਜੀ ਕਿੱਥੇ ਹੁੰਦੀ ਹੈ।
ਹੋਰ ਕੀ ਆ।
ਪੂਰੀ ਮੰਡੀ ਹੈ ਤਾਂ ਬਹੁਤ ਬੜੀ ਹੈ।
ਉਹ ਪੰਜਾਂ ਦੋ ਪੇਟੀਆਂ ਲੱਕੜੀ ਜੀ ਦੀਆਂ ਮੈਂ ਕਹਿੰਦਾ।
ਹੈਂ ਤੈਨੂੰ ਮੈਂ ਕਹਿੰਦਾ ਉਹ ਮੰਡੀ ਤਾਂ ਦੇਖ ਲੈ ਕਿੱਡੀ ਹੈ।
ਮੰਡੀ ਬਹੁਤ ਬੜੀ ਆ।
ਮਾਲ ਯਾਰ ਬਹੁਤ ਪਿਆ ਹਲੇ ਪੂਰੀ, ਆ ਵੀ ਜਾਊਂਗਾ ਯਾਰ।
ਨਾਲੇ ਤਾਂ ਉੱਪਰ ਰਹਿ ਗਿਆ, ਮੁੱਕ ਗਿਆ।
ਹਾਈ
ਇਹਦੇ ਉੱਪਰ ਪਾ ਦੋ, ਪਿਆਜ਼ ਦੇ ਉੱਪਰ ਰੱਖ ਦੋ।
ਆ ਲੈ ਆ ਕੇ ਸੇਬ
ਆ ਵੀ ਉੱਪਰ। ਅਮਰੂਦ ਆ, ਇੱਥੇ ਰੱਖ ਦੋ, ਡੱਬੇ ਦੇ ਉੱਪਰ ਰੱਖ ਲਓ, ਪਿੱਛੇ ਰੱਖ ਲਓ ਡੱਬੇ ਦੇ ਉੱਪਰ, ਇਹਦੇ ਉੱਪਰ ਆ।
ਕਿੰਨਾ ਕੁ ਰਹਿ ਗਿਆ ਜੀ?
ਆ ਇਹਦੇ ਇਹਦੇ ਨਹੀਂ, ਇਹਦੇ ਨਹੀਂ, ਹਾਂ ਇਹਦੇ
ਸਾਰਿਆਂ ਨੇ ਬਾਈ ਪੰਜ ਪੰਜ ਛੇ ਛੇ ਸੱਤ ਸੱਤ ਦਸ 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 ਗੇੜੇ ਲਾਤੇ ਬਾਈ, ਇੱਕ ਪੇਟੀ ਰਹਿ ਗਈ।
ਆ ਦਾਣਾ
ਅਮਰ ਥੱਲੇ ਰੱਖਿਓ ਜੀ, ਉੱਪਰ ਇੱਥੇ ਰੱਖੋ।
ਆਹ ਸਾਈਡ ਬਾਈ ਸਬਜ਼ੀ ਮੰਡੀ ਲਾ ਕੇ ਇਹਦੇ ਦਾਣਾ ਮੰਡੀ ਹੈ। ਪੂਰੀ ਗੋਭੀ ਉਹ ਕੱਢੀ ਕੱਢੀ ਹੈ ਗੋਭੀ ਹੈ।
ਉਹ ਟਰਾਲਾ ਕਿੱਡਾ ਆਲੂਆਂ ਦਾ ਲੱਦਿਆ ਵਾ। ਹਾਂ ਆਲੂਆਂ ਦਾ
ਹਾਂ ਆਲੂ ਆਏ ਪਏ।
ਤੇ ਭੈਣ ਗਿਰੀ ਚੱਲ।
ਲੱਦ ਲਿਆ ਸਮਾਨ ਬਾਈ, ਸਾਰੀ ਸਬਜ਼ੀ ਸੁਬਜੀ ਟਰਾਲੇ ਦੇ ਵਿੱਚ। ਚੱਲ ਚੱਲ ਹਿੱਲਦਾ ਏ ਮਾਲ, ਐ ਐ ਕਰਦਾ ਸਬਜ਼ੀ ਹਿੱਲਦੀ। ਉਹ ਗੋਭੀ ਖਾਣੀ ਹੈ? ਹਾਂ ਤੂੰ ਮੋਟਾ ਮਾਲ ਖਾਣਾ।
ਉਹ ਵੀ ਉਹ ਖਾਈ ਜਾਣੀ ਹੁਣ। ਕੱਢ ਲੈ ਕੱਢ ਲੈ।
ਕਿਆ ਦੇਖਦੇ ਆ?
ਪਿੱਛੇ ਪਿੱਛੇ ਪਿੱਛੇ
ਅੱਛਾ ਲਾਗ ਤੋਂ ਪਾਉਣਾ ਬਾਈ। ਓਏ ਸਾਈਡ 'ਤੇ ਖੜਾਇਆ ਕਰੋ ਗੱਡੀ, ਤੇਰਾ ਪੁਲ 'ਤੇ ਖੜਾਈ ਗੱਲ ਹੁਣ ਕਹਿਤਾ।
ਕਹਿ ਹੁਣ ਆਪਾਂ ਨੇ ਕਹਿ ਤਾ ਹੁਣ ਕਿਹੜਾ।
ਲੈ ਭਾਈ ਮੁੰਡਾ ਹੋ ਗਿਆ ਤਿਆਰ, ਪਰ ਮੇਰੇ ਕੇ ਧੋਖਾ ਕਰ ਗਿਆ ਇਹ, ਮੈਨੂੰ ਰਗੜਾ ਗਿਆ,
ਓਕੇ ਆ ਬਈ, ਐਨ ਓਕੇ। ਕਟਿੰਗ ਤਾਂ ਓਕੇ ਆ।
ਕਦੇ
ਮੈਨੂੰ ਹੋਰ ਫਸਾ ਹੋਰ ਪਾਸੇ ਫਸਾਤਾ।
ਰਗੜਾ
ਮੇਰੇ ਤਿੰਨ ਦਿਨ ਹੋ ਗਏ ਹਲੇ ਤੱਕ ਨਹੀਂ ਸ਼ੁਰੂ ਹੋਏ।
ਕਿਹੜਾ ਬੰਦਾ ਹੈ?
ਉਹ ਇਹਨੇ ਤਾਂ ਹੋਰੇ ਪਾਸੇ ਦੇ ਦਿੱਤੇ ਤੇ ਭਾਜੀ, ਇਹਨੇ ਤਾਂ ਉਹਦੇ ਪਾ
ਨਹੀਂ, ਕੌਣ ਆ ਬੰਦਾ?
ਉਹ
ਦੇ ਆ ਜਿਹੜਾ ਉਹ ਹੈ ਨਹੀਂ, ਕਿਹੜੇ ਆ ਉਹ ਸੱਚੇ ਸੌਦੇ ਨਹੀਂ ਫੇਮਸ ਆਏ ਵਾ
ਸੱਚੇ ਸੌਦੇ ਕਰਨੀ ਟੇਲਰ ਹੈ ਫੇਮਸ
ਬਲੂ ਸਟਾਰ।
ਪਾਏ ਨਹੀਂ ਪਤਾ ਜੀ, ਫਸ ਗਿਆ ਮੈਂ ਤਾਂ ਜੀ। ਮਨੇ ਤੈਨੂੰ ਸ਼ਾਬਾਸ਼ ਦੇਣੀ ਬਣਦੀ ਹੈ, ਰਾਤੇ ਕੱਪੜੇ ਦੇ ਕੇ ਰਾਤੇ ਸਿਉਂਦੇ।
ਵੈਸੇ। ਉਹ ਨਹੀਂ, ਫਿਰ ਮੇਰੇ ਵਾਲੀ ਖਰਾਬ ਨਹੀਂ ਹੋ ਗਈ ਉਹ ਪੈਂਟ ਉਹਦੇ ਕਰਕੇ।
ਚੜਾਈ ਆ ਬਾਈ ਤੇਰੀ।
ਹਾਂ,
ਅੱਛਾ ਪੈਂਟ ਵੀ ਪਾ ਲਈ ਤੀ, ਮੈਂ ਤਾਂ ਉੱਪਰੇ ਦੇਖੀ ਗਿਆ ਯਾਰ।
ਕਿੰਨੇ ਹੋ ਗਏ ਵੀਰੇ?
ਅੰਕਲ ਜੀ ਮੁੰਡੇ ਨੇ ਵਿਆਹ ਦੇ ਲੱਡੂ ਖਾਣੇ ਆ।
ਕਿੰਨੇ ਹੋ ਗਏ ਵੀਰੇ?
ਭਾਈ ਅੱਠ ਸੌ ਮੈਂ ਬੰਦੇ ਮੈਂ ਹੱਥ ਕਹਿ ਲਾ।
ਠੀਕ ਹੈ,
ਵਾਹ ਜੀ ਵਾਹ।
ਲੋ ਜੀ ਲੋ।
ਮੈਂ ਹੁਣ
ਜੇ ਹੋ ਸਕਿਆ ਨਾ ਭਾਈ, ਹਾਂ, ਬੜਾ ਅੰਡਰਵੇਅਰ ਨਾ ਥੱਲੇ ਨੂੰ, ਕਿਉਂਕਿ ਇਹ ਅੰਦਰ ਅੰਦਰ ਜਾ ਕੇ ਇਕੱਠਾ ਹੁੰਦਾ।
ਨਾ ਨਾ ਨਾ, ਕੋਈ ਨਹੀਂ, ਮੈਂ ਦੂਆ ਛੋਟਾ ਪਾ ਲੈਣਾ, ਛੋਟਾ ਪਾ ਲੂੰਗਾ, ਕੋਈ ਗੱਲ ਨਹੀਂ।
ਉਹ ਕੱਛਾ ਛੋਟਾ ਪਾਏ ਕਰ, ਕੱਡੇ ਕੱਡੇ ਕੱਛੇ ਪਾਉਂਦਾ।
ਉਹ ਨਹੀਂ ਯਾਰ, ਮੈਨੂੰ ਉਹ ਥੋੜਾ ਜਿਹਾ ਆਦਤ ਨਹੀਂ ਹੈਗੀ ਦੂਆ ਪਾਉਣ ਦੀ ਨਾ।
ਚਲੋ ਜਦੋਂ ਕੋਈ ਪ੍ਰੋਗਰਾਮ ਹੁੰਦਾ ਫਿਰ ਪਾ ਲਿਓ।
ਲੋ ਜੀ ਮਾਨੇ ਨੇ ਤਾਂ ਕੱਪੜੇ ਸਵਾ ਲਏ ਬਾਈ ਵਿਆਹ ਵਾਸਤੇ, ਮੇਰੇ ਹਲੇ ਪੈਂਡਿੰਗ ਰਹਿੰਦੇ। ਮੈਂ ਵੀ ਹੁਣ ਕੰਮ ਖਿੱਚਣਾ, ਜਾਣਾ ਪੈਣਾ ਲੱਗਦਾ ਟੇਲਰ ਕੋਲ, ਦੁਕਾਨ 'ਚ ਬੈਠਣਾ ਪੈਣਾ। ਮਨੇ ਚੱਲੀਏ, ਵਿਹਲਾ ਹੋ ਗਿਆ ਤੂੰ?
ਅੱਜ ਤਾਂ ਆਪਾਂ ਨੇ ਉੱਧਰ ਘੁੰਮਣਾ ਏ, ਉਹਦੇ ਪਾ ਜਾ ਕੇ ਆਉਣਾ। ਰਾਤ ਮੈਂ ਲਈ ਨਹੀਂ ਉੱਥੇ ਜੁੱਤੀ।
ਹਲੇ ਜੁੱਤੀ ਲੈਣੀ ਹੈ, ਦੇਖੀ ਝੰਡਾ ਕੱਢੂਗਾ ਆਪਣਾ ਵੀ ਵਿਆਹ ਕਰਾਉਂਗਾ।
ਹੋਰ ਲੈ ਭਲਾ ਸੁਖੀ ਦਾ ਵੀ, ਉਹਨਾਂ ਦੇ ਵੀ ਵਿਆਹ ਆਉਂਦਾ, ਫਿਰ ਉਹ ਵੀ ਦੇਖਣਾ।
ਅੱਛਾ ਠੀਕ ਹੈ ਠੀਕ ਹੈ। ਬਈ ਪੈਂਟ ਸਵਾਈ ਦੇ ਅਲੱਗ ਤੇ ਨਜ਼ਾਰਾ ਹੈ। ਮੈਂ ਹੁਣ ਬਾਈ ਦਾ ਪਤਾ ਲੱਗ ਗਿਆ, ਗਾਹਾਂ ਨੂੰ ਇੱਧਰ ਆਏਗਾ ਨਾ, ਉਧਰ ਦੂਰ ਪੈਂਦਾ।
ਤੈਂ ਤਾਂ ਉਧਰ ਗਾਲੀ ਬਹੁਤ ਕਰੀ ਨਾ।
ਚੱਲ ਕੋਈ ਨਹੀਂ, ਹੁਣ ਪਤਾ ਲੱਗ ਗਿਆ।
ਪਰ ਉਹਨਾਂ ਨੂੰ ਵੀ ਲੇਟ ਕਰਨਾ ਨਹੀਂ ਚਾਹੀਦਾ ਉਹਨਾਂ ਨੂੰ।
ਲਓ ਜੀ ਬਾਈ, ਬਾਈ ਮਨੇ ਮੈਂ ਤੈਨੂੰ ਮੰਨ ਗਿਆ, ਐਡਵਾਂਸ ਕੰਮ ਮੈਂ ਤੇਰਾ ਦੇਖ ਲਿਆ ਅੱਜ।
ਕਾਹਤੇ ਲੈ
ਹਲੇ ਪੂਰੀ ਕਹਿੰਦਾ ਤਾ, ਕਹਿੰਦਾ ਮੈਂ ਵੀ ਸੋਹਣੇ, ਮੈਂ ਕਿਹਾ ਅਮਲੇ ਦੇ ਨਾਲ ਦੇਖੂਗਾ ਤੇਰਾ, ਐ ਨਹੀਂ ਪਤਾ ਅਮਲਾ ਸਾਤੇ ਪਹਿਲਾਂ ਹੀ ਕੰਮ ਕਰ ਗਿਆ।
ਇੱਥੇ ਬਾਅਦ ਮਾ ਲਏ ਆ, ਦੋ ਦਿਨ ਬਾਅਦ ਮਾ ਕੰਮ ਆਪਣਾ ਸਵਾਲ ਕਰਾ ਲਿਆ ਪਹਿਲਾਂ।
ਮੈਂ ਬਾਈ ਆਪਣੇ ਟੇਲਰ ਨੂੰ ਫੋਨ ਕਰਿਆ ਤਾਂ ਕਹਿੰਦਾ ਹਾਲੇ ਕੱਟੀ ਆ, ਪਤਾ ਨਹੀਂ ਲੱਗਾ, ਹੋਰੇ ਹੋਰੇ ਪਾਉਣੀ ਪੈਣੀ ਹੈ।
ਏਦਾਂ ਹੀ ਹੁੰਦਾ ਫਿਰ।
ਮਨੇ ਹੁਣ ਤੂੰ ਦੱਸ ਵੀ ਤੈਨੂੰ ਹੁਣ ਗਾਹਾਂ ਨੂੰ ਫਿਟਿੰਗ ਵਾਲੀ ਪੈਂਟ ਲੈ ਕੇ ਆਣੀ ਕਿ ਕਿ ਸਵਾਈ ਕਰਨੀ ਆ?
ਨਹੀਂ, ਆਹ ਵਧੀਆ ਲੱਗੀ ਮੈਨੂੰ, ਆਹ ਵਧੀਆ ਫਿਟਿੰਗ ਕਰਵਾ ਲੇਗਾ, ਸਵਾਲੇ ਕਰਨੀ।
ਵੀ ਦੋ ਸਵਾ ਲੈਣੀ ਆ।
ਹਾਂ, ਦੋ ਸਵਾਲ ਲੈਣੀ ਫਾਰਮਲ।
ਹਾਂ ਬਾਈ ਬਹੁਤਾ ਮਹਿੰਗਾ ਪ੍ਰੋਜੈਕਟ ਨਹੀਂ। ਮੈਨੇ ਕਿੰਨੇ ਚ ਪਿਆ ਆਪਾਂ ਨੂੰ ਸਿਸਟਮ ਇਹ ਸਵਾਈ
ਤੇਰਾਂ ਸੌ ਰੁਪਏ ਦੇ ਮੇਰਾ ਆਇਆ, ਠੀਕ ਹੈ, ਅੱਠ ਸੌ ਰੁਪਏ ਉਹ ਇੱਕੀ ਸੌ ਰੁਪਏ ਪੈ ਗਏ।
ਕੱਪੜਾ? ਹਾਂ ਇੱਕੀ ਸੌ ਰੁਪਏ ਚ ਬਾਈ ਸਿਰੇ ਦਾ ਜਿਹਨੂੰ ਕਹਿੰਦੇ ਆ
ਹੂੰ, ਨਾਲੇ ਐਨ ਰੈਮੰਡ ਦਾ ਕੱਪੜਾ ਲਿਆ।
ਰੈਮੰਡ ਦਾ ਕੱਪੜਾ ਬਾਈ, ਜੇ ਸੋਣਾ ਹੈ ਸਵਾਈ ਵਾਲਾ ਕੰਮ ਸਿਸਟਮ ਹੈ। ਬਾਕੀ ਕਹਿੰਦੇ ਪੈਲਸ ਚ ਗੇੜਾ ਮਾਰਨ ਗਏ ਤੇ ਇਹ ਸਮਾਨ ਲੈ ਕੇ ਜਾਣਾ, ਕਿਆ ਕਹਿੰਦੇ ਪੈਲਸ ਵਾਲੇ?
ਚੱਲ ਸਾਲੇ ਕਹਿੰਦੇ ਬਾਈ ਸਮਾਨ ਲੈ ਕੇ ਆ ਜਾਓ ਘੰਟੇ ਤੱਕ, ਘੰਟੇ ਤੱਕ।
ਕਹਿੰਦੇ ਘੰਟਾ ਪਹਿਲਾਂ ਘੰਟਾ ਘੁੰਮੋ ਫਿਰੋ ਕਿਉਂ।
ਪਰ ਉੱਥੇ ਹੋਰ ਹੈ, ਉੱਥੇ ਇੱਕ ਪਾਰਟੀ ਵੀ ਹੈ ਕਹਿੰਦੇ ਰਾਤ ਦੀ।
ਅੱਛਾ ਆਪਾਂ ਮੱਛੀ Jatt ਹੋ ਸਕਦਾ
ਹਾਂ, ਕੁਛ ਵੀ ਹੋ ਸਕਦਾ, ਉੱਥੇ ਰਹਿਣਾ ਪੈਣਾ ਬਾਈ ਇਹ।
ਬਾਈ। ਸਿਸਟਮ ਪਤਾ ਕਿਆ ਏ, ਦਿਨ ਮਾ ਵੀ ਅੱਜ ਪ੍ਰੋਗਰਾਮ ਤਾਂ ਰਾਤ ਨੂੰ ਵੀ ਆ, ਕੱਲ ਨੂੰ ਵੀ ਵੀ ਲਗਾਤਾਰ ਇੰਨੇ ਵਿਆਹ ਏ ਨਹੀਂ।
ਹੂੰ, ਚੱਲ ਰਿਹਾ ਉੱਥੇ ਪ੍ਰੋਗਰਾਮ ਬਾਈ। ਹੂੰ,
ਹੁਣ ਬਾਈ ਦੇਖਦੇ ਆ, ਮਨੇ ਤਾਂ ਇੱਕ ਚੀਜ਼ ਰਹਿ ਗਈ ਜੀ, ਉਹ ਮਿਲ ਗਈ ਬਾਈ ਤਾਂ ਬਾਹਰ ਕੰਮ
ਹਾਂ, ਚੱਲ ਫਿਰ ਚੱਲੀਏ, ਜਾ ਕੇ ਮਿਲੀਏ ਉਹਨਾਂ ਨੂੰ ਰੋਜ਼ ਐਂਡ ਬਾਈ ਕਹਿੰਦਾ ਬਾਈ ਮਿਲ ਜੂਗੇ ਦੱਸੋ।
ਦੇਖੀ ਕਿਆ ਸੈਟ ਡਰੈਗਲਿਨ ਦਿੱਤਾ ਪਿਆ।
ਡਾਇਰੈਕਟਲੀ ਉਹਨਾਂ ਨੂੰ ਟਾਈਮ ਤਾਂ ਸਾਢੇ ਸੱਤ ਦਾ ਪਾਇਆ ਵਾ ਉਹਨਾਂ ਨੇ। ਕਿੰਨੇ ਵਜੇ ਯਾਰ?
ਲੈ ਭਾਈ ਮੁੰਡਾ ਨਿਖਰ ਗਿਆ ਇੱਧਰ ਵੀ, ਆ ਵੀ ਕਰਾ ਲਿਆ ਲੋਟ, ਮੈਂ ਰਹਿ ਗਿਆ ਹੁਣ ਫੇਰ।
ਤਿੰਨ ਸੌ।
ਬਾਈ ਮੈਨੇ ਮੈਂ ਗਾਂ ਨੂੰ ਤੈਨੂੰ ਕੱਪੜੇ ਦੇ ਦੇਗਾ ਨਹੀਂ, ਮੇਰਾ ਕੰਮ ਕਰਾ ਦੇ ਘਰ, ਠੀਕ ਹੈ।
ਉਹ ਸਾਪਾ ਖੜੱਪਾ ਬਾਈ ਜਿਹੜਾ ਕੱਢਦਾ ਕੰਮ। ਲਓ ਜੀ ਬਾਈ, ਉਹੀ ਕੰਮ ਹੋ ਗਿਆ। amana ਵੀ ਮੇਰੇ ਨਾਲ ਦਾ ਹੋ ਗਿਆ।
ਕੋਈ ਨਹੀਂ ਹੋਇਆ ਬਾਈ, ਹੁਣ ਵੀ ਆਪਸ਼ਨਾਂ ਹੈਗੀਆਂ ਏ, ਉਹ ਖੁੱਲੀਆਂ ਏ, ਮੈਂ ਉਹਨਾਂ ਨਾਲ ਹਾਂ ਹੈਗੀਆਂ ਹੈਗੀਆਂ ਬਾਈ, ਇਹ ਗੱਲ ਨਹੀਂ ਹੈਗੀ।
amana ਕਿਆ ਜੁੱਤੀ ਵਾਲੀ ਬਿੱਲੀ ਲਈ ਹੈਗੀ, ਇਹਨੂੰ ਬਹੁਤ ਘੁੰਮਿਆ ਸੀ। ਹਾਂ, ਹਾਲੇ ਤਾਂ ਮੇਰੇ ਨਾਲ ਦਾ ਹੈਗਾ।
ਤੈਂ ਨੰਨਾ ਨੌਕਰ ਕਰਾਇਆ ਇਹਨੇ, ਮੈਂ ਕੁਝ ਨਹੀਂ ਕਿਹਾ ਇਹਦੇ।
ਹਾਂ ਹੈਗੀ ਤੈਨੂੰ ਆਸ?
ਆ ਨਹੀਂ ਉਰੇ ਤੇ ਨਹੀਂ ਲੈਣਾ, ਕਹਿੰਦਾ ਉੱਥੇ ਲਵਾਂਗੇ।
ਹਾਲੇ ਵੀ ਮੁੰਡੇ ਨੂੰ ਆਸ ਹੈਗੀ, ਕਹਿੰਦਾ ਜੁੱਤੀ ਮਿਲ ਸਕਦੀ ਹੈ। ਚੱਲ ਆਇਆ, ਇੱਥੇ ਤਾਂ ਹੈ ਨਹੀਂ ਕੁਛ। ਮਨੇ ਨੂੰ ਮੈਂ ਕਹਿੰਦਾ ਮਿਲੇ ਮਿਲੇ ਜਾਣੀ ਹੈ। ਹੁਣ ਤੇਰੇ ਨਾਲ ਦਾ ਤਾਂ ਹੋ ਜਾਵਾਂ ਮੈਂ।
ਮੇਰੇ ਕੋਲ ਤਾਂ ਵਾਧੂ ਆ ਦੁਕਾਨਾਂ,
ਉਹੀ ਕੰਮ ਹੋ ਗਿਆ। ਕਿਆ ਹੋ ਗਿਆ?
ਹੀਲੇ ਬਹੁਤ ਹੈ।
ਹੀਲਾ ਹੋਏ ਗਿਆ ਬਾਈ ਜੁੱਤੀ ਦਾ।
ਹਾਂ, ਕੁਲਵਿੰਦਰ ਨੂੰ ਕਰਦਾ ਹੁੰਦਾ ਮੈਂ ਫੋਨ, ਹੀਲੇ ਬਹੁਤ ਆ ਬਾਈ।
ਹਾਂ, ਪਿੰਡ ਮੁੰਡੇ ਨੂੰ ਫੋਨ ਕਰਿਆ, ਕਹਿੰਦਾ ਹੀਲਾ ਕਰਦੇ, ਹੀਲਾ ਹੋ ਗਿਆ।
ਹੂੰ
ਮੈਨੇ ਮੇਰਾ ਟੇਲਰ ਕਿਆ ਕਹਿੰਦਾ, ਜਵਾਬ ਦਿੰਦਾ ਅੱਧਾ ਘੰਟਾ।
ਅੱਧਾ ਘੰਟਾ।
ਕਹਿੰਦਾ ਬਾਈ ਮੇਰੇ ਨਾਲ ਟੇਲਰ ਕਹਿੰਦਾ ਬਾਜ਼ਾਰ 'ਚ ਘੁੰਮਿਆ ਉਹ ਹਲੇ ਜੇ ਜਿੱਥੇ ਘੁੰਮਣਾ ਏ। ਬਾਜ਼ਾਰ 'ਚ ਦੁਕਾਨਾਂ ਹੀ ਬੰਦ ਆ ਬਾਈ ਸਾਰੀਆਂ ਅੱਜ ਤਾਂ।
ਇੱਕ ਹੋਰ ਆ ਇੱਥੇ ਵੀ ਇਹ ਜੁੱਤੀ ਵਾਲੀ।
ਹਾਂ, ਜੁੱਤੀ ਵਾਲੀ ਹਲੇ ਆਪਸ਼ਨ ਹੈਗੀ ਆ। ਮਨੇ ਜੇ ਮਿਲ ਗਈ ਨਵੀਂ ਵੀ ਲੈ ਲੈਣੀ।
ਹਾਂ ਵਾਧੂ ਆ, ਇਹ ਲੈ ਲੈਣੀ।
ਵਾਹ, ਪੈਸੇ ਲਾਉਣ ਦਾ ਦਿਲ ਹੈਗਾ ਮੁੰਡੇ ਦਾ।
ਤੇ ਫਿਰ ਆਏ ਆ ਤੇ ਹੁਣ ਫਾਰਮਲ ਪੈਂਟ ਸ਼ਰਟ ਪਾਈ ਹੋਈ ਜੁੱਤੀ ਗਾਹਾਂ ਨੂੰ ਵੀ ਪਾਉਣੀ ਪੈਂਦੀ ਆ, ਜ਼ਰੂਰੀ ਥੋੜੀ ਵੀ।
ਜੁੱਤੀ ਅਗਲੇ ਵਧੀਆ ਲੱਗਣੀ ਹੈ। ਹੂੰ ਹੂੰ ਮਿਲ ਜਿਵੇਂ ਮੈਂ ਤਾਂ ਕਹਿੰਦਾ ਬਾਜ਼ਾਰ ਚ ਰੌਣਕ ਬਾਈ ਅੰਦਰ ਤੇ ਤੈਨੂੰ ਪਤਾ ਹੈ ਮੇਰੇ ਅੰਦਰ ਦਾ ਦਿਲ ਕਿਆ ਕਹਿੰਦਾ।
ਤੂੰ ਕਿੱਥੇ ਕਹਿੰਦਾ, ਤੂੰ ਤਾਂ ਅਰਦਾਸਾਂ ਕਰਦਾ ਵੀ ਮਿਲੇ ਨਾ। ਹਾਂ ਅੰਦਰ ਮੈਨੂੰ ਪਤਾ ਤੇਰਾ।
ਉਹੀ ਕੰਮ ਹੋ ਗਿਆ। ਅਮਰ ਕਿਆ ਹੋ ਗਿਆ? ਆਹ ਭੰਗੜਾ ਪੈ ਰਿਹਾ ਕਹਿੰਦੇ ਤੇਰੇ ਹੀ ਹੋ ਗਿਆ ਬਾਈ ਪੈਲਸ ਚ ਪਹੁੰਚਦੇ ਨੂੰ। ਹੈ ਮਨੇ, ਹੈ ਫੰਕਸ਼ਨ ਰਾਤ ਵਾਲਾ। ਪੂਰੀ ਸਾਨੂੰ ਗਾਲਾਂ ਕੱਢਦਾ ਹੁਣ ਅੰਦਰੋਂ ਅੰਦਰ ਹੀ ਵਿਚਾਰਾ ਹੈਗਾ।
ਟਰੈਕਟਰ ਉਹ ਖੜਾ।
ਉਹ ਖੜਾ ਪੂਰੀ ਵਾਲਾ ਬਾਈ ਟਰੈਕਟਰ, ਸਮਾਨ ਤਾਰਤਾ ਬੰਦਿਆਂ ਨੇ। ਇੱਧਰ ਪ੍ਰੋਗਰਾਮ ਚੱਲਦਾ ਬਾਈ ਰਾਤ ਵਾਲਾ। ਪਹਿਲਾਂ ਬੰਦਿਆਂ ਨੂੰ ਮਿਲਿਆ ਹੀ ਇਹ, ਬਾਕੀ ਕੰਮ ਫੇਰ ਦੇਖੂਗੇ। ਆ ਮਨੇ ਮਨੇ ਲਾਠੀ ਦਾ ਨਹੀਂ ਫੇਰ ਦੂਗੇ। ਮੇਰਾ ਤੇਰਾਂ ਸਾਲ ਹੋਣੇ ਵੀ ਹਮਲੇ ਲੇਟ ਕਰਾਏ ਆ।
ਲੈ ਮਹਾ ਚੋਦੀ ਮੇਰਾ ਕਾਹਦੇ ਲਾਉਂਗਾ ਤੂੰ?
ਹਾਂ ਲਾਇਆ ਬਾਈ ਟਰੈਕਟਰ ਪੂਰੀ ਨੇ। ਬਾਈ ਪੂਰੀ ਸੱਚੀ ਦੱਸੀ ਕਿੰਨੀਆਂ ਗਾਲਾਂ ਕੱਢੀਆਂ ਅੰਦਰ?
ਮੈਂ ਮੈਂ ਕਹਿੰਦਾ ਤੁਹਾਡੇ ਵਰਗਾ ਕੁੱਤਾ ਬੰਦਾ।
ਹਾਂ
ਸੱਚੀ ਗੱਲ ਆ।
ਪੂਰੀ ਪਤਾ ਗੱਲ ਕਿਆ ਹੈ, ਟੇਲਰ ਕਹਿੰਦਾ ਜੇ ਹੁਣ ਲੈ ਕੇ ਜਾਣੀ ਲੈ ਜਾਓ ਦੁਕਾਨਾਂ 'ਚ।
ਹਾਂ ਵੀ ਸਵੇਰੇ ਸਵੇਰੇ ਟੇਲੇ ਨੇ ਮਰ ਜਾਣਾ ਤਾਂ।
ਹੈਂ, ਉਹ ਸਵੇਰੇ ਦਾ ਕਹਿੰਦਾ ਕੁਛ ਨਹੀਂ ਪਤਾ।
ਉਹ ਬਹਿ ਜਾਓ ਬਹਿ ਜਾਓ ਸਾਲੇ ਫੁਕਰੇ
ਆ ਦੇ ਇੱਧਰ
ਤੂੰ ਆਏ ਦੇਖ ਆ ਮੁੱਛਾਂ ਕਿੱਥੇ ਖੜੀ ਐ।
ਆਇਆ ਮੁੱਛਾਂ ਦਾ। ਚੱਲ ਮੈਂ ਬਾਈ ਹੁਣ ਮੇਰੀ ਗੱਲ ਸੁਣ, ਮੈਂ ਤਾਂ ਬਾਈ ਗਿਆ ਜਦ ਅਗਲਾ ਕੋ ਕਰਾ ਦਾ ਫਿਰ ਮੈਂ ਵੀ ਤਾਂ ਕੋਈ
ਫੁਕਰੇ ਫੁਕਰੇ ਸਾਲੇ ਦੋ ਨੰਬਰ ਦੇ ਫੁਕਰੇ।
ਫੋਨ ਆਇਆ ਤਾਂ ਬਾਈ ਦਾ, ਕਹਿੰਦਾ ਰੋਟੀ ਲਿਆਵਾਂ?
ਕਰਾਇਆ ਕਰਦਾ ਬਾਈ ਬਹਿ ਕੇ।
ਮੈਂ ਕਿਹਾ ਨਹੀਂ।
ਕਿਹਦਾ ਫੋਨ?
ਆ ਦੇਖ ਮੈਨੂੰ ਤਾਂ ਕਿਆ ਦੱਸਦਾ ਓ ਆਪ ਦੀ ਦਾੜੀ ਦੇਖ ਲੈ ਕਿਆ ਮਾਰਦੀ ਆ।
ਉਹ ਗੋਲੂ ਬਾਈ ਦਾ ਫੋਨ ਆਇਆ ਤਾਂ। ਹਾਂ ਆਪ ਨਹੀਂ ਤਾਂ ਆ ਕਟਾ ਕੇ ਆਇਆ ਵੇ।
ਮੈਂ ਟਾਈਮ ਸਰ ਇੱਥੇ ਆ ਗਿਆ।
ਉਹ ਪੂਰੀ ਅਸੀਂ ਫੇ ਕਟਾਉਣੀ ਤੇ ਮੜੇ ਆ।
ਬਾਈ ਆ ਗਿਆ ਲੈ ਉਰੇ ਉਰੇ ਪਤਾ ਉਹਨੇ ਕਿਆ ਕਿਹਾ ਗੱਲ, ਇੱਥੇ ਖੜਾ ਦਾ ਬੰਦਾ ਉਹ ਕਹਿੰਦਾ।